ਮਾਸਟਰ ਜੀ, ਮੈਂ ਵੀ ਗਰੀਬ ਹਾਂ, ਮੈਨੂੰ ਵੀ ਵਜ਼ੀਫੇ ਦੀ ਲੋੜ ਹੈ। ਕੀ ਸਰਕਾਰ ਵੱਲੋਂ ਭੇਜਿਆ ਵਜ਼ੀਫਾ ਗਰੀਬਾਂ ਲਈ ਨਹੀਂ ਹੈ?
ਬਿਲਕੁਲ, ਗਰੀਬ ਬੱਚਿਆਂ ਲਈ ਹੈ।
ਮਾਸਟਰ ਜੀ, ਇਹਦੇ ਘਰ ਤੇ ਠੰਡੀ ਹਵਾ ਵਾਲਾ ਪੱਖਾ ਵੀ ਲੱਗਾ। ਇਹਦਾ ਪਾਪਾ ਤੇ ਸਰਕਾਰੀ ਨੌਕਰੀ ਕਰਦਾ ਮਾਸਟਰ ਜੀ। ਇਹਦੀ ਭੈਣ ਤਾਂ ਨਰਸ ਦੀ ਪੜ੍ਹਾਈ ਕਰਨ ਡਈ ਆ। ਤੇ ਮਾਸਟਰ ਜੀ, ਫੇਰ ਇਹ ਸਾਰੇ ਗਰੀਬ ਕਿੱਦਾਂ ਹੋਏ? ਮੇਰੇ ਪਾਪੇ ਦੀ ਦਿਹਾੜੀ ਨਾ ਲੱਗਣ ਕਰਕੇ ਸਾਡੇ ਘਰ ਕਈ ਕਈ ਦਿਨ ਰੋਟੀ ਨਹੀਂ ਪੱਕਦੀ ਮਾਸਟਰ ਜੀ। ਮੇਰੇ ਵੱਲ ਵੇਖੋ, ਮੇਰੀ ਵਰਦੀ ਵੱਲ ਵੇਖੋ, ਮੇਰੀ ਟੁੱਟੀ ਚੱਪਲ ਵੱਲ ਵੇਖੋ, ਮੇਰਾ ਖਾਦ ਦੀ ਬੋਰੀ ਦਾ ਬਣਿਆ ਬਸਤਾ ਵੇਖੋ। ਕੀ ਇਹ ਸਭ ਗਰੀਬ ਹੋਣ ਲਈ ਕਾਫੀ ਨਹੀਂ?
ਦੇਖ ਬੇਟਾ, ਸਰਕਾਰ ਵੱਲੋਂ ਚੁਣੀਆਂ ਹੋਈਆਂ ਬਰਾਦਰੀਆਂ ਨੂੰ ਹੀ ਵਜ਼ੀਫਾ ਮਿਲਦਾ ਹੈ। ਤੂੰ ਕਿਹਨਾਂ ਚੋਂ?
ਮਾਸਟਰ ਜੀ, ਇਹ ਤਾਂ ਜੱਟਾਂ ਦਾ ਮੁੰਡਾ।
ਅੱਛਾ, ਤੂੰ ਜੱਟਾਂ ਦਾ ਮੁੰਡਾ ਏਂ, ਤੇ ਫੇਰ ਕਾਕਾ ਤੈਨੂੰ ਵਜ਼ੀਫਾ ਨਹੀਂ ਮਿਲ ਸਕਦਾ।
ਮਾਸਟਰ ਜੀ, ਇਹ ਜ਼ਰੂਰੀ ਤੇ ਨਹੀਂ ਕਿ ਸਾਰੇ ਜੱਟ ਅਮੀਰ ਹੀ ਹੁੰਦੇ ਨੇ। ਜੱਟਾਂ 'ਚ ਵੀ ਜਾਤ ਤੇ ਗੋਤ ਤੋਂ ਬਗੈਰ ਇੱਕ ਉੱਚੀ ਨੀਵੀਂ ਜਮਾਤ ਹੁੰਦੀ ਹੈ। ਤੇ ਜੇ ਫੇਰ ਵੀ ਵਜ਼ੀਫੇ ਲਈ ਜਾਤ ਤੇ ਗੋਤ ਜ਼ਰੂਰੀ ਹੈ, ਤੇ ਇਸ ਵਜ਼ੀਫੇ ਦੇ ਕਾਗਜ਼ ਤੇ ਇੱਕ ਹੋਰ ਜਾਤ ਲਿਖ ਲਓ, ਗਰੀਬ ਜੱਟ। ਉਹ ਗਰੀਬ ਜੱਟ ਜਿਹਨੂੰ ਇਸ ਵਜ਼ੀਫੇ ਦੀ ਜ਼ਿਆਦਾ ਲੋੜ ਹੈ।
ਬਿੱਲੋ!
ਪਾਪਾ! ਪਾਪਾ! ਪਾਪਾ, ਮੈਨੂੰ ਵਜ਼ੀਫਾ ਨਹੀਂ ਮਿਲਿਆ।
ਪੁੱਤ, ਸਾਡੀ ਮਿਹਨਤ ਹੀ ਸਾਡਾ ਵਜ਼ੀਫਾ ਹੈ। ਚੱਲ, ਮੈਂ ਤੈਨੂੰ ਨਵੇਂ ਬੂਟ, ਨਵੀਂ ਵਰਦੀ, ਨਵਾਂ ਬਸਤਾ ਲੈ ਕੇ ਦੇਵਾਂ।